ਲੜਾਈ ਬੇਸ਼ੱਕ ਆਪਣੀ ਲੰਬੀ ਹੈ, ਪਰੰਤੂ ਤੁਹਾਡੇ ਸਹਾਰੇ ਦੇ ਨਾਲ, ਤੁਹਾਡੇ ਹਾਜ਼ਰੀ ਨਾਲ ਮੈਨੂੰ ਇਹ ਲੱਗ ਜਾਂਦਾ ਹੈ, ਹੌਸਲਾ ਜਿਹਾ ਮਿਲ ਜਾਂਦਾ ਵੀ ਮੈਂ ਇਕੱਲਾ ਨਹੀਂ ਹਾਂ। ਪੁੱਤ ਨੂੰ ਪਿਆਰ ਕਰਨ ਵਾਲੇ ਕਾਫੀ ਵੱਡੀ ਤਾਦਾਦ ਦੇ ਵਿੱਚ ਤੇਰੇ ਨਾਲ ਅਜੇ ਵੀ ਖੜ੍ਹੇ ਆ। ਕਈ ਵਾਰੀ ਮੈਂ ਵੱਖ-ਵੱਖ ਸਟੇਜਾਂ ਤੋਂ ਬੁਲਾਰਿਆਂ ਨੂੰ ਬੋਲਦਾ ਸੁਣਦਾ, ਕਈ ਲੋਕ ਇਹ ਵੀ ਕਹਿੰਦੇ ਜੀ ਜੋ ਸਿੱਧੂ ਨਾਲ ਸੰਸਕਾਰ ਵੇਲੇ ਸੀ ਲੋਕ ਉਹ ਹੁਣ ਹੈ ਨਹੀਂ ਜੀ, ਉਹ ਗੱਲ ਹੈ ਨਹੀਂ ਪਹਿਲਾਂ ਮਤਲਬ ਆਮ। ਚਲੋ ਆਪਾਂ ਤਾਂ ਇਹਦੇ ਚੋਂ ਕਿਹੜਾ ਕੋਈ ਪੋਲੀਟੀਕਲ ਮਨਸ਼ਾ, ਦੁੱਖ ਦੀ ਤਾਂ ਕਹਿੰਦੇ ਕੋਈ ਸੀਮਾ ਹੁੰਦੀ ਨਹੀਂ ਹੈ ਵੀ ਜਿਹਨੂੰ ਆਪਾਂ ਕਿਸੇ ਖਾਸ ਮਾਪਦੰਡ ਦੇ ਨਾਲ ਮਿਣ ਲਈਏ ਵੀ ਇਹ ਘੱਟ ਗਿਆ ਜਾਂ ਵੱਧ ਗਿਆ। ਪਰੰਤੂ ਤੁਹਾਡੀ ਆਮਦ ਤੋਂ ਮੈਨੂੰ ਇਹ ਗੱਲ ਪੱਕੀ ਹੈ, ਕਾਫੀ ਲੋਕ ਉਹੀ ਮੇਰੇ ਕੋਲ ਪਹੁੰਚਦੇ ਆ ਜਿਨ੍ਹਾਂ ਦੇ ਮਨ ਦੇ ਵਿੱਚ ਦਰਦ ਹੈ, ਜਿਨ੍ਹਾਂ ਨੂੰ ਲੱਗਦਾ ਹੈ ਇਹ ਬਹੁਤ ਵੱਡਾ ਧੱਕਾ ਹੋਇਆ ਹੈ। ਕਿਸੇ ਨੂੰ ਮੌਤ ਦੀ ਸਜ਼ਾ ਬਿਨਾਂ ਕਿਸੇ ਕਸੂਰ ਤੋਂ ਦੇ ਦੇਣੀ ਔਰ ਰਹਿੰਦੀ ਖੂੰਹਦੀ ਕਸਰ ਜੋ ਸਟੇਟ ਨੇ ਆਪਣਾ ਫਰਜ਼ ਅਦਾ ਕਰਨਾ ਉਹਦਾ ਵੀ ਹੱਥ ਖੜ੍ਹੇ ਕਰਕੇ ਭੱਜ ਜਾਣਾ, ਇਹ ਉਸ ਮੌਤ ਨਾਲੋਂ ਵੀ ਜ਼ਿਆਦਾ ਦੁਖਦਾਈ ਹੈ। ਤੁਸੀਂ ਵੇਖਿਆ ਹੋਣਾ ਪਿਛਲੇ ਦਿਨੀ ਰਾਜਸਥਾਨ ਦੇ ਵਿੱਚ ਮਰਡਰ ਹੋਇਆ, ਗੌਰਮੈਂਟ ਦਾ ਉੱਥੇ ਵੀ ਐਕਸ਼ਨ ਵੇਖ ਲਓ, ਔਰ ਆਪਣੇ ਤਾਂ ਗਿਣਤੀ ਨਹੀਂ ਹੁੰਦੀ ਕਿੰਨੇ ਹੋ ਗਏ, ਤੇ ਤੁਸੀਂ ਪੰਜਾਬ ਸਰਕਾਰ ਦੇ ਐਕਸ਼ਨ ਵੀ ਵੇਖ ਲਓ, ਪਤਾ ਤੁਹਾਨੂੰ ਆਪਣੇ ਆਪ ਲੱਗ। ਇੱਕ ਮਹੀਨਾ ਮੇਰਾ ਖਿਆਲ ਡੇਢ ਮਹੀਨਾ ਨਹੀਂ ਹੋਇਆ, ਅਗਲੇ ਨੇ ਉਹਦੇ ਘਰ ਤੱਕ ਵੀ ਢਾਹ ਤੇ। ਕਾਫੀ ਵਿਦਵਾਨਾਂ ਦੇ ਵਿੱਚੋਂ ਫੋਨ ਵੀ ਆਏ, ਮੈਂ ਸੁਣੇ, ਸੌਰੀ ਕਮੈਂਟ, ਮਾਪਿਆਂ ਦਾ ਕੀ ਕਸੂਰ ਹੈ? ਮੈਂ ਉਹਨਾਂ ਵੀਰਾਂ ਨੂੰ ਇਹ ਗੱਲ ਪੁੱਛਣੀ ਚਾਹੁੰਦਾ, ਸਾਡਾ ਕਸੂਰ ਵੀ ਦੱਸ ਦਿਓ ਕੀ ਹੈ।